ਚ ਉਹਨਾਂ ਦੇ ਮੱਦੇ ਨਜ਼ਰ ਅੱਜ ਹਾਰਪੁਰ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਇਹ ਫਲੈਗ ਮਾਰਚ ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਦੀ ਅਗਵਾਈ ਵਿੱਚ ਕੱਢਿਆ ਗਿਆ ਜੀ ਆਗਾਮੀ ਲੋਕ ਸਭਾ ਚੋਣਾਂ ਨੂੰ ਮੱਧਮ ਚ ਰੱਖਦੇ ਹੋਏ ਜਿਹੜਾ ਹੈਗਾ ਉਹ ਪੁਲਿਸ ਵੱਲੋਂ ਵਕਫ ਵਕ ਕੇ ਡੋਮਿਨੇਸ਼ਨ ਐਕਸਰਸਾਈਜ਼ ਕੌਨਫੀਡੈਂਸ ਬਿਲਡਿੰਗ ਐਕਸਰਸਾਈਜ਼ ਕਿਤੇ ਜਾਰੀਆਂ ਹੈਗੀਆਂ ਜਿਹਦੇ ਸਬੰਧ ਵਿੱਚ ਆਜ ਜਿਹੜਾ ਹੈਗਾ ਉਹ ਹੁਸ਼ਾਰਪੁਰ ਜ਼ਿਲ੍ਹੇ ਚ ਪੂਰੇ ਜ਼ਿਲ੍ਹੇ ਚ ਸਬ ਡਿਵੀਜ਼ਨ ਲੈਵਲ ਤੇ ਡੀਐਸਪੀਜ਼ ਦੇ ਅਗਵਾਈ ਹੇ ਤੇ ਇੱਥੇ ਹੁਸ਼ਾਰਪੁਰ ਸਿਟੀ ਚ ਮੇਰੇ ਨਾਲ ਐਸਪੀ ਹੈੱਡਕਵਰਟਰ ਡੀਐਸਪੀ ਸਿਟੀ ਡੀਐਸਪੀ ਐਂਡ ਡੀਪੀਐਸ ਤੇ ਬਾਕੀ ਸਾਰੇ ਜਿਹੜੇ ਆਪਣੇ ਸੀਐਪੀਐਫ ਦੇ ਸਾਥੀ ਆਏ ਹੋਏ ਹੈਗੇ ਬੀਐਸਐਫ ਤੋਂ ਉਹਨਾਂ ਦੇ ਨਾਲ ਸਾਡੀ ਜਿਹੜੀ ਏਆਰਪੀ ਟੀਮ ਸਹੀ ਉਹਨਾਂ ਦੇ ਨਾਲ ਥਾਣੇ ਦੀ ਫੋਰਸ ਦੇ ਨਾਲ ਅਸੀਂ ਫਲੈਗ ਮਾਰਚ ਕਰਤਾ ਹੈਗੇ ਇਹਦਾ ਪਰਪਸ ਹੈਗਾ ਇੱਕ ਤਾਂ ਲੋਕਾਂ ਚ ਕੰਫੀਡੈਂਸ ਬਿਲਡਿੰਗ ਹੁੰਦੀ ਹੈਗੀ ਕਿ ਜਿਹੜਾ ਹੈਗਾ ਫੋਰਸ ਦਾ ਡੋਮਿਨੈਂਸ ਹੈਗਾ ਤੇ ਮਾਹੌਲ ਪੂਰਾ ਸ਼ਾਂਤਕੂਣ ਹੈਗਾ ਲਾਅ ਔਰਡਰ ਅੰダー ਕੰਟਰੋਲ ਹੈਗਾ ਤੇ ਦੂਜਾ ਜਿਹੜਾ ਹੈਗਾ ਡਟਰੈਂਟ ਇਫੈਕਟ ਜਿਹੜੇ ਸ਼ਰਾਰਤੀ ਅੰਸਰ ਹੁੰਦੇ ਹੈਗੇ ਜਿਹੜੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਉਨਾ ਵਾਸਤੇ ਸਖਤ ਮੈਸੇਜ ਹੁੰਦਾ ਹੈਗਾ ਕਿ ਵੀ ਜੇਕਰ ਕੋਈ ਬੰਦਾ ਮਾਹੌਲ ਖਰਾਬ ਕਰਨ ਦੀ ਅਸ਼ਰਤਕੰਦੀ ਕੋਸ਼ਿਸ਼ ਕਰੇਗਾ ਤੇ ਕਾਨੂੰਨ ਮੁਤਾਬਕ ਸਖਤ ਕਾਰਵਾਈ ਕੀਤੀ ਜਾਏਗੀ ਤੇ ਇਹਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੇ ਕਿ ਜਿਹੜਾ ਲੋਕਤੰਤਰ ਦਾ ਸਭ ਤੋਂ بڑا ਮਹੋਤਸਵ ਹੁੰਦਾ ਹੈਗਾ ਲੋਕ ਸਭਾ ਚੋਣਾਂ ਤੇ ਇਹਦੇ ਵਿੱਚ ਵੱਡ ਚੜ੍ਹ ਕੇ ਹਿੱਸਾ ਲੈਣ ਤੇ ਐਟ ది ਸੇਮ ਟਾਈਮ ਕਿਤੇ ਵੀ ਉਹਨਾਂ ਨੂੰ ਕੁਝ ਲੱਗਦਾ ਹੈਗਾ ਕਿ ਜਿਹੜਾ ਮਾਡਲ ਕੋਡ ਆਫ ਕੰਡਕਟ ਹੈਗਾ ਉਸ ਦੇ ਖਿਲਾਫ ਜਾਂ ਉਸ ਤੋਂ ਪਰੇ ਜਾ ਕੇ ਕੋਈ ਕੋਈ ਵੀ ਐਕਟੀਵਿਟੀ ਨਜਾਇਜ਼ ਗਲਤ ਚੱਲ ਰਹੀ ਹੈਗੀ ਕਿਸੇ ਵੱਲੋਂ ਵੀ ਤੇ ਉਹ ਤੁਰੰਤ ਸਾਡਾ ਜਿਹੜਾ ਹੈਗਾ ਹੈਲਪਲਾਈਨ ਨੰਬਰ 112 ਤੇ ਰਿਪੋਰਟ ਕਰਨ ਜਾਂ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਸੀ ਵਿਜਿਲ ਐਪ ਲਾਂਚ ਕੀਤਾ ਗਿਆ ਹੈਗਾ ਜਿੱਥੇ ਵੀ ਆਮ ਨਾਗਰਿਕ ਰਿਪੋਰਟ ਕਰ ਸਕਦਾ ਹੈਗਾ ਇਲੈਕਸ਼ਨ ਦੀ ਜਿਹੜੇ ਕੋਡ ਆਫ ਕੰਡਕਟਿਵ ਵਾਇਲੇਸ਼ਨ ਜਿਹੜੀ ਹੁੰਦੀ ਹੈ ਉਹਦੇ ਬਾਰੇ ਉੱਥੇ ਵੀ ਰਿਪੋਰਟ ਕਰ। ਇੰਟਰਸਟੇਟ ਦੀ ਗੱਲ ਕੀਤੀ ਆਪਣੇ ਨਾਲ ਹਿਮਾਚਲ ਲੱਗਦਾ ਕਿ ਨਾਕੇ ਵਗੈਰਾ ਕਿਸ ਤਰ੍ਹਾਂ ਚੱਲ ਜਿਹੜੇ ਆਪਣੇ 24 ਘੰਟਿਆਂ ਦੇ ਨਾਕੇ ਜਿਹੜੇ ਹੈਗੇ ਚਾਲੂ ਚੱਲ ਰਹੇ ਹੈਗੇ ਉੱਥੇ ਜਿਹੜੇ 11 ਆਪਣੇ ਇੰਟਰਸਟੇਟ ਨਾਕੇ ਹੈਗੇ ਜਿਹੜੇ ਕਾਂਗੜਾ ਤੇ ਉਹਨਾਂ ਤੇ ਨੂਰਪੁਰ ਜ਼ਿਲ੍ਹੇ ਦੇ ਨਾਲ ਹਿਮਾਚਲ ਤੇ ਲੱਗਦੇ ਹੈਗੇ ਤੇ ਉਹਨਾਂ ਤੇ 24 ਘੰਟੇ ਦੀ ਫੋਰਸ ਆਪਣੇ ਵੱਲੋਂ ਵੀ ਤਾਇਨਾਤ ਕੀਤੀ ਗਈ ਹੈਗੀਆ ਐਟ ది ਸੇਮ ਟਾਈਮ ਹਿਮਾਚਲ ਦੇ ਕਾਉਂਟਰਪਾਰਟਸ ਨਾਲ ਵੀ ਅਸੀਂ ਪਿਛਲੇ ਵੀਕ ਮੀਟਿੰਗ ਕੀਤੀ ਸੀ ਤੇ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਉਹ ਮਿਰਰ ਨਾਕੇ ਨਾਏ ਗਏ ਹੈਗੇ ਤੇ ਉੱਥੇ ਵੀ ਸ਼ਕ ਚੈਕਿੰਗ ਚੱਲ ਰਹੀ ਹੈ ਜਿਵੇਂ ਮਾਰਚ ਇੱਕੋ ਸ਼ੁਰੂ ਹੋ ਕੇ ਕਿੱਥੇ ਕਿੱਥੇ ਤੱਕ ਜਾਏਗਾ ਪੂਰੇ ਸ਼ਹਿਰ ਚ ਆਪਾਂ ਮਾਰਚ ਕਰਾਂਗੇ ਜੀ ਹੁਸ਼ਿਆਰਪੁਰ ਸ਼ਹਿਰ ਚ ਇਸ ਤੋਂ ਇਲਾਵਾ ਜਿਹੜਾ ਹੈਗਾ ਜਿਹੜੇ ਡੀਐਸਪੀ ਸਬਡਿਵੀਜ਼ਨਸ ਹੈਗੇ ਉਹ ਆਪਣੇ ਆਪਣੇ ਸਬਡਿਵੀਜ਼ਨ ਲੈਵਲ ਤੇ ਜਿਹੜਾ ਹੈਗਾ ਅ ਜਿਹੜੇ ਚ ਮਾਰਕ ਕਰਨ ਸਪੈਸ਼ਲ ਨਾਕਾ ਵੀ ਕੋਈ ਲਗਾਇਆ ਗਿਆ ਹੈ ਹੱਥ ਦੇ ਵਿੱਚ ਇਸ ਤਰ੍ਹਾਂ ਆਪਣੇ ਵਕਫ ਵਕ ਨਾਕੇ ਲੱਗਦੇ ਹੈਗੇ ਜੀ ਹੁਸ਼ਿਆਰਪੁਰ ਤੇ ਦਿਨ ਦੇ ਸਮੇਂ ਵੀ ਰਾਤ ਦੇ ਸਮੇਂ ਵੀ ਜਿਹੜੇ ਹੈਗੇ ਨਾਕੇ ਤੇ ਜਿਹੜੇ ਆਪਣੇ ਸਾਥੀ ਬੀਐਸਐਫ ਵਾਲੇ ਸੀਐਪੀਐਫ ਵਾਲੇ ਹੈਗੇ ਉਹ ਜਿਹੜੀ ਆਪਣੀ ਐਫਐਸਟੀ ਟੀਮਸ ਹੈਗੀਆਂ ਤੇ ਉਹਨਾਂ ਤੇ ਵੀ ਤਨਾਤ ਕੀਤੇ ਗਏ ਹਨ ਤੇ ਨਾਕਾ ਜਿਹੜਾ ਜਿੱਦਾਂ ਆਪਣਾ ਇੱਕ ਫਗਵਾੜਾ ਚੌਕ ਤੇ ਮੇਨ ਨਾਕਾ ਹੁੰਦਾ ਹੈਗਾ ਉੱਥੇ ਵੀ ਆਪਣੇ ਟੀਮਸ ਹੁੰਦੀਆਂ ਹੈਗੀਆਂ ਉਸ ਤੋਂ ਲਾਹ ਰਤ ਨੂੰ ਸਰਪ੍ਰਾਈਜ਼ ਰਾਤ ਨੂੰ ਤੇ ਦਿਨ ਨੂੰ ਸਰਪ੍ਰਾਈਜ਼ ਨਾਕਾਬੰਦੀ ਕੀਤੀ ਜਾਂਦੀ ਹੈ ਕਿ ਸਟੈਟਿਕ ਨਹੀਂ ਕਰਦੇ ਜੀ ਥੈਂਕ ਯੂ